ਅਤੇ ਸਾਡੇ ਡੀਐਸਪੀ ਨਾਬਾ ਸਰਦਾਰ ਗੁਰਿੰਦਰ ਸਿੰਘ ਬਲ ਇਹਨਾਂ ਵੱਲੋਂ ਬਹੁਤ ਸਖਤ ਦਿਸ਼ਾਾਂ ਦੇ ਦਿੱਤੀ ਸੀਗੇ ਸਾਨੂੰ ਕਿ ਨਾਬਾ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਕੋਈ ਵੀ ਸ਼ਰਾਬਤੀ ਅੰਸਰ ਕਰ ਕਿਸੇ ਵੀ ਪ੍ਰਕਾਰ ਜਿਹੜੀ ਚਾਈਨੀਜ਼ ਡੋਰ ਹੈ ਜਿੰਨਾ ਤਾਂ ਵਰਤੋਂ ਕਰੇ ਉਹਦੇ ਨਾਲ ਹੀ ਇਹਦੀ ਖਰੀਦੋ ਫਰੋਕਟ ਕਰੇ ਤੇ ਇਸ ਲਈ ਸਾਡੇ ਵੱਲੋਂ ਸਾਡੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਸੀ ਮਿਲਾਨੀ ਕਰਵਾ ਕੇ ਇਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਮਾਰੇ ਅੰਤਰਾ ਨੂੰ ਅਸੀਂ ਇੱਕ ਬਹੁਤ ਸਖਤ ਸਨੇਹਾ ਪਹਿਲਾਂ ਦਿੱਤਾ ਕਿ ਕੋਈ ਵੀ ਵਿਅਕਤੀ ਇਹ ਚਾਇਨਾ ਡੋਰ ਨੂੰ ਨਾ ਵੇਚੇ ਤੇ ਨਾ ਇਹਦੀ ਵਰਤੋਂ ਕਰੇ ਜੇ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਅਸੀਂ ਬਹੁਤ ਸ਼ਕਤੀ ਨਾਲ ਇਹਨਾਂ ਦਾ ਸਾਹਮਣਾ ਕਰਾਂਗੇ ਤੇ ਇਸੇ ਲੜੀ ਦੇ ਵਿੱਚ ਅਸੀਂ ਕੱਲ ਮਿਤੀ 13 ਨੂੰ 13 ਜਿੱਤੇ 2026 ਨੂੰ ਇੱਕ ਲੜਕੇ ਨੂੰ ਅਸੀਂ ਕਾਬੂ ਕੀਤਾ ਸੀ ਜੋ ਲੁੱਕ ਛੁਪ ਕੇ ਇਸ ਚਾਇਨਾ ਡੋਰ ਨੂੰ ਚਾਇਨਾ ਡੋਰ ਨੂੰ ਵੇਚ ਰਿਹਾ ਸੀ ਤੇ ਇਹ ਦੇ ਕੋਲੋਂ ਅਸੀਂ ਕੁੱਲ 80 ਜਿਹੜੀ ਚਾਈਨਾ ਨੌਰ ਦੇ ਗੁੱਟ ਨੇ ਉਹ ਬਰਾਮਦ ਕੀਤੇ ਨੇ ਜੀ ਤੇ ਕੀ ਕਾ ਦਾ ਕੰਮ ਕਰਦਾ ਇਹ ਬੱਚੀ ਇਹ ਦਿਹਾੜੀ ਨੱਪਾਈ ਕਰਦਾ ਲੜਕਾ ਤੇ ਅਸਲ ਚ ਇਹ ਕੁਝ ਦਿਨ ਪਹਿਲਾਂ ਹੀ ਇਹ ਕੰਮ ਸ਼ੁਰੂ ਕੀਤਾ ਸੀ ਤੇ ਸਾਡੇ ਕੋਲ ਜਿਸ ਤਰ੍ਹਾਂ ਅਸੀਂ ਅੱਧਾ ਟੀਮਾਂ ਦਾ ਗਠਨ ਕੀਤਾ ਹੋਇਆ ਸੀ ਜੋ ਹਰ ਸਮੇਂ ਹੀ ਨਾਬਾ ਸ਼ਹਿਰ ਦੇ ਵਿੱਚ ਸਕਰੀਆ ਸੀਗੇ ਇਹ ਬਹੁਤ ਐਕਟਿਵ ਹੋਏ ਪਏ ਸੀ ਸਾਡੇ ਸਾਡੀ ਪੁਲੀਸ ਟੀਮ ਤੇ ਇਹਨੇ ਕੁਝ ਦਿਨ ਪਹਿਲਾਂ ਹੀ ਆਪਣਾ ਸ਼ੁਰੂ ਕੀਤਾ ਸੀ ਇਹ ਕ੍ਰੈਦੋ ਫਰੋਖਤ ਦਾ ਕੰਮ ਤੇ ਕੱਲ ਅਸੀਂ ਇਸ ਨੂੰ ਸ਼ਾਮ ਵੇਲੇ ਕੰਮ ਕੀਤਾ ਇਹ ਨਾਮ ਕੀ ਹੈ ਜੀ ਇਹ ਰਹਾ ਕਿੱਥੋਂ ਲੈਂਦਾ ਸੀ ਕਿੱਥੇ ਸਟੇਪ ਪਾਉਂਡ ਲਿਖ ਸੀ ਇਹ ਦੇਖੋ ਜੀ ਇਹਦਾ ਨਾਮ ਹੈ ਜਤਨ ਪੁੱਤਰ ਹਰੀਸ਼ ਕਿੱਥੇ ਤੇ ਇਹ 90 90 ਦਾ ਹੀ ਰਹਿਣ ਵਾਲਾ ਹੈ ਤੇ ਇਹਨੂੰ ਕੱਲ ਸ਼ਾਮ ਨੂੰ ਸਾਡੀ ਟੀਮ ਵੱਲੋਂ ਕੰਮ ਕੀਤਾ ਗਿਆ ਹਾਲੇ ਜਿਹੜੀ ਬਾਕੀ ਇਹ ਕਿੱਥੋਂ ਲੈਂਦਾ ਸੀ ਇਹਦੇ ਨਾਲ ਹੋਰ ਕੌਣ-ਕੌਣ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਦਾ ਰਿਪੋਰਟ ਜਦੋਂ ਇਹ ਕੰਪਲੀਟ ਹੋਏਗੀ ਤੁਹਾਨੂੰ ਇਹ ਅਸੀਂ ਵਕਰੀ ਤੋਰ ਤੇ ਦੱਸ ਦਾਂਗੇ ਕਿਹੜੀ ਧਾਰਾ ਦੇ ਤਹਿਤ ਹੁੰਦੀ ਹੈ ਇਹ ਸਾਰਾ ਮਾਮਲਾ ਇਹ 223 ਦੇ ਬੀਐਨਐਸ ਦੇ ਅਧੀਨ ਇਹ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਦਰਸਲ ਇਹ ਮਾਮਲਾ ਡੀਸੀ ਸਾਹਿਬ ਵੱਲੋਂ ਇੱਕ ਕੇਸ ਤੇ ਆਰਡਰ ਵੀ ਲਿਖਤ ਪਾਸ ਕੀਤੇ ਹੋਏ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਜਿਹੜਾ ਕੇਸ ਹੈ ਦਰਜ ਰਜਿਸਟਰ ਕੀਤਾ ਹੈ ਇਹ ਇਹ ਜਿਹੜਾ ਜਿਹੜਾ ਮੇਨ ਜਿਵੇਂ ਆ ਹੋਰ ਵੀ ਦੁਕਾਨਦਾਰ ਵੇਚਦੇ ਉਹਨਾਂ ਨੂੰ ਕੀ ਮੈਸੇਜ ਆ ਜਾਂਦਾ ਤੁਹਾਡੇ ਕੋਲ ਦੇਖੋ ਇਹ ਪਹਿਲੀ ਗੱਲ ਤਾਂ ਇਹ ਸੋਸਾਇਟੀਲ ਪੁਆਇੰਟ ਆਫ View ਨਾਲ ਇਹ ਦੇਖਿਆ ਜਾਵੇ ਤਾਂ ਇਹ ਬਹੁਤ ਮਾੜੀ ਚੀਜ਼ ਹੈ ਇਹ ਚਾਈਨਾ ਡੋਰ ਇਹਦੇ ਨਾਲ ਜਿਹੜੇ ਪੰਛੀ ਵੀ ਨੇ ਇਨਸਾਨ ਵੀ ਨੇ ਸਭ ਨੂੰ ਹੀ ਨੁਕਸਾਨ ਹੁੰਦਾ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਹੈ ਕਈ ਐ ਜੀ ਇਨਸੀਡੈਂਟ ਆਪਣੇ ਸਾਹਮਣੇ ਆਏ ਨੇ ਕਿ ਕਈ ਜਿਹੜੇ ਪੰਛੀ ਨੇ ਉਹਨਾਂ ਦੇ ਸੱਟਾਂ ਲੱਗੀਆਂ ਨੇ ਕਈਆਂ ਦੀ ਵਹੀਕਲ ਚਲਾਉਂਦੇ ਹੋਏ ਉਹਨਾਂ ਦੀ ਸੱਟਾਂ ਖਾਦੀਆਂ ਨੇ ਕਈਆਂ ਨੇ ਅੱਜ ਦਾ ਅ ਥਾਵੇਂ ਤੇ ਇਸ ਰਿਗਾਰਡਿੰਗ ਮਤਲਬ ਸਾਰਿਆਂ ਨੂੰ ਹੀ ਸਾਡੇ ਵੱਲੋਂ ਇਹ ਸੁਨੇਹਾ ਹੈ ਕਿ ਖੁਸ਼ੀਆਂ ਲਈ ਬਣਾਏ ਜਾਂਦੇ ਤਿਉਹਾਰ ਤਾਂ ਇਸ ਲਈ ਪਲੀਜ਼ ਇਸ ਦੀ ਵਰਤੋਂ ਕਰਕੇ ਕਿਸੇ ਹੋਰ ਦਾ ਨੁਕਸਾਨ ਆਪਾਂ ਨਾ ਕਰੀਏ ਅਗਰ ਫੇਰ ਵੀ ਜੇਕਰ ਕੋਈ ਇਸ ਦੀ ਹੁਣ ਵਰਤੋਂ ਕਰੂਗਾ ਤਾਂ ਉਹਨੂੰ ਬਹੁਤ ਹੀ ਸ਼ਕਤੀ ਨਾਲ ਅਸੀਂ ਜਿੱਟਾਂਗੇ ਸਰ ਕਈ ਬੱਚੇ ਪਤੰਗਦੋਂ ਉਹਨਾਂ ਬੱਚਿਆਂ ਤੇ ਕੀ ਮਾਮਲਾ ਰਜੂਜਾ ਉਹਨਾਂ ਨੂੰ ਪੇਰੈਂਟਸ ਵੀ ਇਨਵੋਲਵ ਕਰੂਗੇ ਦੇਖੋ ਵੀ ਐਸ ਪਰ ਲਾਅ ਹੀ ਇਹਨੂੰ ਅਮਲ ਵਿੱਚ ਲਿਆਵਾਂਗੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਹੀ ਅਸੀਂ ਆਪਣੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਬਟ ਬੱਚਿਆਂ ਨੂੰ ਅਸੀਂ ਸचेत ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਹਦਾਇਤ ਕਰਨਾ ਚਾਹੁੰਦੇ ਆ ਬੇਨਤੀ ਕਰਨਾ ਚਾਹੁੰਦੇ ਆ ਕਿ ਇਸ ਚਾਈਨਾ ਡੋਰ ਨੂੰ ਨਾ ਵਰਤੋ ਜਿਹੜੀ ਆਮ ਡੋਰ ਹੈ ਖੁਸ਼ੀਆਂ ਦਾ ਤਿਉਹਾਰ ਤਾਂ ਉਹਦੇ ਨਾਲ ਵੀ ਮਨਾਇਆ ਜਾ ਸਕਦਾ ਹੈ ਠੀਕ ਹੈ ਜੀ ਕਿਸੇ ਹੋਰ ਨੂੰ ਨੁਕਸਾਨ ਪਹੁੰਚਾ ਕੇ ਆਪ ਖੁਸ਼ ਹੋਣਾ ਉਹ ਗਲਤ ਆਪ ਲੋਕਾਂ ਨੂੰ ਕਿਸ ਰਹਿਦਿਆਂ گے ਕਿਵੇਂ ਤੁਹਾਡੇ ਨਾਲ ਸੰਪਰਕ ਕਰਨ ਜਾਂ ਉਹਨਾਂ ਨੂੰ ਕੀ ਕਹੋਗੇ ਆਮ ਲੋਕਾਂ ਨੂੰ ਮੇਰਾ ਇਹ ਸੁਨੇਹਾ ਹੈ ਮੇਰੀ ਰਿਕੁਐਸਟ ਵੀ ਹੈ ਤੇ ਮਾੜੇ ਅੰਦਰਾਂ ਨੂੰ ਮੇਰੀ ਚੇਤਾਵਨੀ ਹੈ ਕਿ ਕਿਸੇ ਵੀ ਪ੍ਰਕਾਰ ਇਸ ਡੋਰ ਚਾਈਨਾ ਡੋਰ ਦੀ ਵਰਤੋਂ ਨਾ ਕਰਨੀ ਤੇ ਆਮ ਪਬਲਿਕ ਆਪਣੇ ਘਰਾਂ ਦੇ ਵਿੱਚ ਆਪਣੇ ਛੱਤਾਂ ਦੇ ਉੱਤੇ ਪਤੰਗ ਵਗੈਰਾ ਜਿਹੜਾ ਕੋਈ ਉਡਾ ਰਿਹਾ ਹੈ ਤਾਂ ਉਹ ਕੋਈ ਵੀ ਆਮ ਡੋਰ ਜਿਹੜੀ ਬਾਜ਼ਾਰ ਚ ਅਵੇਲੇਬਲ ਹੈ ਉਹਨੂੰ ਯੂਜ਼ ਕਰਕੇ ਉਹ ਕਰ ਸਕਦਾ ਬਟ ਜਿਹੜੀ ਆ ਮੋਤ ਦੀ ਡੋਰ ਹੈ ਇਸ ਚੀਜ਼ ਤੋਂ ਇਗਰੇਜ਼ ਕਰਨ ਅਦਰਵਾਈਜ਼ ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ ਅਸੀਂ 60 ਤੋਂ 60 ਇਹਨਾਂ ਦੇ ਕਾਰਵਾਈਆਂ ਨੂੰ ਲਿਆਵਾਂਗੇ ਜਿਹੜਾ ਕੋਈ ਚ ਉਡਾਉਂਦਾ ਉਹਦੇ ਪੇਰੈਂਟਸ ਨੂੰ ਵੀ ਪਤਾ ਹੁੰਦਾ ਕਿ ਇਹ ਚਾਈਨੈਸ ਡੋਰ ਆ ਉਹ ਕਿਉਂ ਇਸ ਸੀਨ ਵਿੱਚ ਦੇਖੋ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਇਸਦੀ ਸੰਬੰਧੀ ਜਾਣੂ ਕਰਾਇਆ ਅਸੀਂ ਜਾਗਰੂਕ ਵੀ ਕੀਤਾ ਅਸੀਂ ਫਲੈਕਸ ਵੀ ਚਪਵਾਏ ਸੀਗੇ ਪਿੱਛੇ ਤਾਂ ਹੁਣ ਇਸ ਚੀਜ਼ ਦਾ ਅਸਰ ਵੀ ਦੇਖਣ ਨੂੰ ਮਿਲਿਆ ਹੈ ਬਹੁਤ ਆਮ ਜਿਹੀ ਮੈਂ ਪਹਿਲਾਂ ਕਰੀ ਆਮ ਮਿਲਦੀ ਆਉਂਦੀਆਂ ਸੀ ਹੁਣ ਇਹ ਬਿਲਕੁਲ ਹੀ ਬੈਂਡ ਹੈ ਤੇ ਬਹੁਤ ਹੀ ਓਕੇ ਜਿਵੇਂ ਆ ਜਿਵੇਂ ਲੁਕ ਚੁੱਕੇ ਦੇ ਰਿਆ ਸੀਗਾ ਤਾਂ ਇਹਨੂੰ ਕਾਬੂ ਕਰ ਲਿਆ ਤਾਂ ਸਾਨੂੰ ਉਮੀਦ ਹੈ ਕਿ ਹੁਣ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ ਤੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਂ ਜਾਗਰੂਕ ਕਰਨ ਕਿ ਇਹ ਡੋਰ ਦੀ ਵਰਤੋਂ ਉਹ ਨਾਲ ਕਿੰਨੇ ਕ ਦੀ ਬੀਚਦਾ ਸੀ ਇੱਕ ਕੂਟ ਕੀ ਇਹ ਕੋ ਲੱਗਿਆ ਪਤਾ ਮੁਰਲੀ ਜੀ ਸਰ ਇਹ ਇਨਵੈਸਟੀਗੇਸ਼ਨ ਦਾ 파ਰਟ ਹੈ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ ਕਿ ਕਿੰਨੇ ਕ ਦੀ ਇਹਦੀ ਕੀਮਤ ਸੀਗੀ